ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਅੱਛਾ ਵੀਰੇ, ਵਧੀਆ ਬਈ।
ਹੋ ਠੀਕ ਹੋ? ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ ਆ, ਪਿੰਡ ਭਾਈਰਪੁਰ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਰਾਮਪੁਰਾ ਫੂਲ ਸ਼ਹਿਰ ਹੈ, ਇਧਰੋਂ ਸਲਾਹਪੁਰ ਆਪਾਂ ਨੂੰ।
ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ ਬਈ।
ਠੀਕ ਹੈ ਬਾਈ। ਦੋ ਗਾਂ।
ਇੱਕ ਬਈ ਗੱਲ ਹੋਰ ਆ ਯਾਰ, ਜਿਹਨੇ ਵੀ ਗਾਂ ਲੈਣੀ ਨਾ ਆਪਦੇ ਇੱਥੇ ਆ ਕੇ ਜ਼ਿਲ੍ਹਾ ਮਰਜ਼ੀ ਬੰਦਾ ਸਲਾਹ ਕਰਨ ਨਾਲ ਲਿਆਵੇ, ਨਰਕ ਪਰਖ ਕੇ ਲੈ ਜਾਏ, ਜਦੋਂ ਪਾਸ ਕਰਕੇ ਲੈ ਆਵੇ।
ਠੀਕ ਹੈ ਬਾਈ। ਹੂੰ
ਵੀ ਉਹ ਗੇਟੋਂ ਬਾਹਰ ਹੋ ਗਿਆ, ਆਪਾਂ ਕਾਹੇ ਦੇ ਦੇਣਦਾਰ ਨਹੀਂ ਬਈ। ਠੀਕ ਆ, ਜਿੰਨਾ ਦੁੱਧ ਆ ਆਪਦੀ ਨਿਗਾਹ ਨਾਲ ਦੇਖ ਕੇ ਲਿਆ, ਆਪਾਂ ਕਹੋ ਕਹੀ ਜੇ ਅੱਗੇ ਸੂਈ ਵੀ ਦੇਖ ਲੈ, ਗੱਭਣਾ ਗੱਭਣ ਦੇਖ ਕੇ, ਜਦੋਂ ਵੀਡੀਓ ਤੇ ਵੀ ਸਾਈ ਪਾਉਣੀ ਆ ਪਹਿਲਾਂ ਛੋਟੀ ਵੱਡੀ ਆਪਦੀ ਸਾਰਾ ਕੁਝ ਦੇਖ ਲੈ, ਬਾਅਦ ਚ ਸਾਈ ਪਾਵੇ।
ਬਸ। ਹੂੰ ਹੂੰ ਹੂੰ
ਬਾਅਦ ਚ ਇੱਥੇ ਕਿ ਦੋ ਸਲਾਹਕਾਰ ਹੁੰਦੇ ਨਾਲ ਆ ਕੇ ਕਹਿੰਦੇ ਬਈ ਆਏ ਆ, ਇੱਥੋਂ ਮਿਲਦੀ ਜਿਉਂ ਮਿਲਦੀ ਜਿੱਥੋਂ ਮਿਲਦੇ ਵੀ ਆਪਾਂ ਐ ਨੀ ਕਹਿੰਦੇ ਮੇਥੋਂ ਲਓ, ਜਦੋਂ ਮਰਜ਼ੀ ਲੈ ਲਓ, ਆਪਦੀਆਂ ਦੇਖ ਕੇ ਲਓ।
ਹੂੰ ਠੀਕ ਹੈ ਬਾਈ।
ਬਾਅਦ ਚ ਕੋਈ ਲਾਂਭਾ ਨਹੀਂ ਵੀ ਆਪਾਂ ਵੀ ਲੈ ਕੇ ਆਉਣੀ, ਆਪਾਂ ਕਿਹੜਾ ਘਰ ਦੀਆਂ ਬਣਦੀਆਂ ਹਨਾ।
ਸਹੀ ਗੱਲ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਦੇਣਾ, ਕਿਹੜਾ ਸੂਆ ਸੂਈ ਹੈ?
ਇਹ ਬਈ ਰਾਤ ਆਈ ਆਪਣੇ ਕੋਲੇ ਵੱਛੀ, ਮਗਰ ਵੱਛੀ ਹੈ ਬੈਡ ਕੋਲੇ।
ਹੂੰ ਵੱਛੀ ਦੇਤੀ?
ਹਾਂ, ਕੱਲ ਦੀ ਸੂਈ ਵੀ ਆ ਸੁਬਾਹ ਦੀ।
ਵੱਛੀ ਬੜੀ ਚੰਗੀ ਆ। ਹੂੰ
ਠੀਕ ਆ, ਮਾਲਕ ਦੂਜਾ ਸੂਆ ਨਾ ਭਤੀਜਾ ਮੰਨ ਕੇ ਲਈ ਆ।
ਹੂੰ
ਆਪਾਂ ਬੋਲਾ ਜਿਹਾ ਕੱਢਿਆ ਰਾਤ ਸਾਢੇ ਤਿੰਨ ਕਿਲੋ, ਤਿੰਨ ਸਾਢੇ ਤਿੰਨ ਕਿਲੋ ਹੁਣ ਉਹ ਬੱਚੇ ਨੂੰ ਚੁੰਘਾ ਕੇ ਇੱਕ ਥਾਣਾ ਤਿੰਨ ਥਣਾਂ ਚੋਂ ਸਾਫ਼ ਨਹੀਂ ਕਰੀ ਮਤਲਬ ਮੰਨ ਕੇ, ਤੇ ਦੁੱਧ ਦਿੱਤਾ ਇਹਨੇ ਸੋਲਾਂ ਸਤਾਰਾਂ ਕਿਲੋ ਪਹਿਲਾਂ ਦਾ ਦੱਸ ਆ।
ਹੂੰ ਠੀਕ ਆ। ਹੂੰ ਠੀਕ ਆ। ਹੂੰ ਆਰਡਰ ਬੜਾ ਕਮਾਲ ਆ ਲੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਤੇ ਠੰਡੀ ਸੀ ਲੈਣੀ ਆਈ ਬਹਿ ਜਾ, ਤੇ ਲੇਵਾ ਲੂਆ ਬਹੁਤ ਆ, ਵੱਡੀ ਫੁੱਲ ਆ, ਐ ਨੀ ਛੋਟੀ ਆ, ਕਿਸੇ ਪਾਸੋਂ ਛੋਟੀ ਨਹੀਂ, ਲੰਮੀ ਲੰਮੀ ਥਾਂ ਲੇਵੇ ਦਾ ਕੋਈ ਅੰਤ ਨਹੀਂ।
ਵੱਡੀ ਫੁੱਲ ਆ ਨਾ। ਹੂੰ ਹੂੰ
ਚਵਾਈ ਕੋਈ ਬਾਹਲੀ ਚੰਗੀ ਲੱਗੀ, ਥਾਣ ਤੁਹਾਨੂੰ ਬਹੁਤ ਚੰਗਾ ਲੱਗਾ, ਮੁੱਠੀ ਵਾਲਾ ਥਾਣਾ ਬਈ, ਐ ਨਹੀਂ ਗੱਲ, ਠੰਡੀ ਸੀ ਲਾ।
ਹਾਂ ਚਲੋ, ਮੁੱਠੀ ਵਾਲਾ ਥਾਣਾ। ਹਾਂ ਸਹੀ।
ਇੱਕ ਇਹ ਬਸ ਆ ਸਿੰਘ ਜੀ ਦੀ ਫੋਟ ਆ, ਪਹਿਲਾਂ ਵਾਲਾ ਦੇਖ ਲੈ ਵੀਡੀਓ ਚ, ਬਾਅਦ ਚ ਇੱਥੇ ਆ ਕੇ ਨਾ ਕਹਵੇ ਆਪਾਂ ਦਿਖਾਤੀ ਫੋਟ ਹੈਗੀ ਆ।
ਹੂੰ ਸਹੀ ਗੱਲ। ਠੀਕ ਆ, ਉਹਦਾ ਕੋਈ ਚੱਕਰ ਵੀ ਨਹੀਂ।
ਵੱਡੀ ਬੁੱਢੀ ਇਹਦਾ ਉਹ ਫੁੱਟ ਬਈ ਅਗਲਾ ਬਾਅਦ ਚ ਕਹਿ ਜਾਂਦਾ ਵੀ ਫੋਟ ਅਸੀਂ ਦੇਖੀ ਨਹੀਂ, ਵੱਡੀ ਬੁੱਢੀ ਲੰਮੀ ਨੂੰ ਵੀ ਫੁੱਲ ਆ।
ਹੂੰ ਸਹੀ ਗੱਲ ਆ ਬਾਈ। ਹੂੰ ਫੁੱਲ ਕੱਦ ਦਾ ਰਾਜੀ, ਫੁੱਲ ਆਰਡਰ ਕਮਾਲ ਦਾ, ਥਣ ਚੰਗਾ। ਚਵਾਈ ਕਿਵੇਂ ਆ ਸਾਗਰ?
ਚਵਾਈ ਦਾ ਇੱਕ ਨੰਬਰ, ਧਾਰਾ ਮਾਰ ਕੇ ਦਿਖਾ, ਠੰਡੀ ਸੀਲ ਤਾਂ ਇੰਨੀ ਆ ਲੈ, ਇਹ ਬੱਚੀ ਦਾ ਹੀ ਕਰਦੇ ਐ ਬਹਿ ਜਾ ਭਾਵੇਂ ਥੱਲੇ ਲੈ ਲੇਵਾ ਦਿਖਾ ਡਾਕਟਰ ਨਾਲਾ ਨੂਲਾ ਬਹੁਤ ਆ ਲੇਵੇ ਤੇ
ਠੀਕ ਆ। ਹੂੰ ਲੈ ਇੱਥੇ ਬਹਿ ਜਾ ਚਾਹੇ ਤਾਂ ਵੀ ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਨੇ।
ਲੈ, ਥਾਣ ਥੂਣ ਪੂਰਾ ਚੰਗਾ ਮੁੱਠੀ ਵਾਲਾ ਲੈ, ਮਗਰੋਂ ਚੌੜਾ ਚੂੜਾ ਲੇਵਾ ਬਹੁਤ ਆ ਲੈ ਜੇ ਬੱਚੀ ਦਾ,
ਨਾੜਾਂ ਦੇਖ, ਨਾੜ ਦੇਖੋ ਬਾਈ, ਦੁੱਧ ਵਾਲੀ ਬਹੁਤ ਚੰਗੀ ਵੱਡੀ ਨਾੜ। ਹੂੰ ਸਹੀ ਗੱਲ ਆ ਬਾਈ। ਤੋਰਾ ਤਾਰਾ ਦੇਖੋ ਕਮਾਲ ਦਾ।
ਫੁੱਲ ਜਾਣ ਤੇ ਫੁੱਲ ਕਰਦਾ ਬਈ, ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਵੀ ਠੰਡੀ ਸੀਲ ਇੰਨੀ ਆ ਬਈ।
ਠੀਕ ਆ। ਹੂੰ ਕੀ ਮੁੱਲ ਆ ਬਾਈ ਇਹਦਾ ਜਾਇਜ਼?
ਲੈਣ ਦੇਣ ਵਾਲਾ ਜਮਾ ਮੁੱਲ ਇਹਦਾ ਬਿਆਲੀ ਹਜ਼ਾਰ ਰੁਪਏ ਦੀ ਦੇਣੀ ਆ।
ਹੂੰ ਬਿਆਲੀ ਹਜ਼ਾਰ ਦੀ। ਠੀਕ ਆ, ਮਾਨਤਾਨ ਹੋ ਜੂ।
ਹਾਂ, ਮਾਨਦਾਨ ਬਸ ਇਹਦਾ ਸੂਟ ਹੱਪੇ ਵਾਲਾ ਹੀ ਆ ਬਈ ਯਾਰ, ਕਿਸੇ ਨੇ ਵੀ ਨਹੀਂ ਦੇਣਾ, ਆਪਾਂ ਤੋਕੜ ਦਾ ਦਿੰਦੇ।
ਹੂੰ
ਲੇਵੇ ਲੂਵੇ ਦੀ ਚੜਾਈ ਦੇਖ, ਠੰਡੀ ਸੀ ਲੈਣੀ ਆ ਜਮਾ ਮੁਫਤ ਵਾਲਾ ਭਾਲਾ,
ਸਹੀ ਗੱਲ, ਜਮਾ ਬਾਈ ਜਾਇਜ਼ ਮੁੱਲ ਆ ਬਿਆਲੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂਗਾ। ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਲੇਵੇ ਦੀ ਫਾੜੀ ਆ ਲੈ ਲੈ, ਠੰਡੀ ਠੁੰਡੀ ਐ ਨੀ ਗੱਲ ਪੂਰੀ ਐਂ ਬਹਿ ਜਾ ਲੈ, ਕੋਈ ਚੱਕਰ
ਲੈ ਜਿਵੇਂ ਮਰਜ਼ੀ। ਚਵਾਈ ਬਹੁਤ ਚੰਗੀ ਹੈ ਨਾ।
ਬਾਹਲੀ ਨਰਮ ਚਵਾਈ ਆ ਬਈ ਲੈ, ਮੂਹਰਲੇ ਥਣਾਂ ਵੀ ਦਿਖਾ ਦੇ
ਸਹੀ ਗੱਲ ਆ। ਲੈ ਹੂੰ ਲੈ ਚੂਣ ਬੜਾ ਚੰਗਾ ਨਾ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਲੈ
ਹਿੱਲਣਾ ਤਾਂ ਕਰਮ ਵਾਲੀ ਨੇ ਲੈ ਹੀ ਨਹੀਂ। ਚੂਣ ਦੇ।
ਥਾਣ ਥੂਣ ਬੜਾ ਚੰਗਾ ਡਾਕਟਰ, ਐ ਨਹੀਂ ਗੱਲ, ਇੱਕ ਨੰਬਰ ਆ।
ਹੂੰ, ਸਹੀ ਗੱਲ ਹੈ। ਚਵਾਈ ਬਹੁਤ ਚੰਗੀ ਹੈ ਨਾ, ਵੱਡੀ ਗੱਲ।
ਹਾਂ ਜਾਇਜ਼ ਆ ਬਈ, ਜਮਾ ਜਾਇਜ਼ ਭਾ।
ਮੁੱਲ ਜਮਾ ਜਾਇਜ਼ ਆ। ਹੂੰ, ਮਾਨ ਤਾਨ ਮੌਕੇ ਤੇ ਜ਼ਰੂਰ ਹੋ।
ਲੱਤ ਮਗਰ ਇਹਦੀ ਇੱਥੋਂ ਦਿਖਾ ਦੇ, ਲੱਤ ਲੁੱਤ ਠੰਡੀ ਆਏ ਆ, ਦੋਨਾਂ ਪਾਸੇ ਚਵਾਈ ਕਰ, ਫਿੱਟ ਫਿੱਟ ਲੇਵਾ, ਐ ਨਹੀਂ ਗੱਲ ਐ।
ਹੂੰ ਹੂੰ ਸਹੀ ਗੱਲ ਆ ਬਾਈ, ਲੈ ਕਿਆ।
ਆ ਬਾਲ ਬੂਲ ਹੱਥ ਨੂੰ ਕੱਢ ਜੋ ਇੱਧਰ ਦੀ ਬਹਿ ਜਾ, ਇੰਨੀ ਠੰਡੀ ਐ ਲੈ, ਕੁਛ ਵੀ ਨਹੀਂ ਬਈ ਲੈ,
ਹੂੰ, ਕਹਿੰਦੀ ਕੁਛ ਨਹੀਂ ਹੈ ਨਾ। ਲੈ ਬਾਈ, ਕਿਆ ਬਾਤ ਆ।
ਠੰਡੀ ਸੀਲ ਦਾ ਤਾਂ ਅੰਤ ਹੀ ਕੋਈ ਨਹੀਂ, ਬਹੁਤ ਚੰਗੀ ਆ ਬਈ।
ਚਵਾਈ ਬਹੁਤ ਚੰਗੀ ਹੈ ਨਾ, ਸਹੀ ਗੱਲ ਆ। ਮੁੱਲ ਜਮਾ ਜਾਇਜ਼ ਆ, ਮਾਨ ਤਾਨ ਜ਼ਰੂਰ ਹੋ ਜੂਗਾ ਬਾਈ। ਅੱਗੇ ਵੀਰੇ ਦੋ ਨੰਬਰ।
ਇਹਨੂੰ ਵੀ ਅੱਜ ਚੌਥਾ ਦਿਨ ਆ ਸੂਈ ਨੂੰ, ਸੋਲਾਂ ਪੰਦਰਾਂ ਸੋਲਾਂ ਕਿਲੋ ਬੋਲਾ ਇਹਦੇ ਕੋਲੇ ਬੱਚੀ ਕੋਲੇ।
ਠੀਕ ਠੀਕ ਆ।
ਠੰਡੀ ਸੀਲ ਇਹ ਵੀ ਬਹੁਤ ਆ, ਮਗਰ ਬੱਚਾ ਇਹਦੇ, ਬੱਚੇ ਦੇ ਨਾਲ ਨਾੜੂਆ ਵੀ ਹੈਗਾ ਜੀ।
ਹੂੰ, ਮਗਰ ਬੱਚਾ। ਠੀਕ ਆ ਬਾਈ। ਹੂੰ,
ਤੇ ਫੈਟ ਵਾਲਾ ਦੁੱਧ ਇਹਦੇ ਕੋਲ ਜਿੰਨਾ ਵੀ ਦੁੱਧ ਆ ਬਈ। ਥਣ ਦੇਖ ਕੇ ਇਹ ਜਾਨੂੰ ਮੁੱਠੀ ਵਾਲਾ ਗੁਲਾਬੀ, ਨਾੜਾਂ ਨੂੜਾਂ ਦੇਖ ਲੇਵੇ ਤੇ ਲੇਵਾ ਦੇਖ ਕਿੰਨਾ ਬਾਲਿਆ ਚੰਗੀ ਬੈੜ, ਵੀਹ ਕਿਲੋ ਇੱਕ ਕਿਲੋ ਦੁੱਧ ਨਾ ਬੈੜ ਨੇ ਬਈ।
ਠੀਕ ਆ। ਥਣ ਬੜਾ ਕਮਾਲ ਦਾ ਨਾ, ਲੈ ਮੁੱਠੀ ਵਾਲਾ ਥਣ, ਗੁਲਾਬੀ ਥਣ ਬਈ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਵੱਡੀ ਨਾੜ ਦੇਖੋ ਦੁੱਧ ਵਾਲੀ, ਕਿਆ ਬਾਤ। ਹੂੰ, ਠੀਕ ਆ।
ਮਗਰੋਂ ਦੇਖ ਕੇ ਇਹ ਜਾ ਲੇਵਾ ਲੈ ਲੈ।
ਪਿਛਾਂਹ ਤੋਂ ਲੇਵਾ ਦੇਖੋ, ਢਿੱਲਾਂ ਬਹੁਤ ਪਈਆਂ ਯਾਰ ਹਨਾ, ਫਸ ਜਾਣਾ, ਸਹੀ ਗੱਲ।
ਹਾਂ ਬਈ ਇਹਦਾ ਫਾਸ ਜਾਣੀ ਆ। ਲੈ ਠੰਡੀ ਇਹ ਵੀ ਇੰਨੀ ਆ ਭਾਵੇਂ ਦੋਨਾਂ ਪਾਸੋਂ ਬਹਿ ਗਿਆ ਚੋਲਾ, ਉਹ ਨਹੀਂ ਕਹਿੰਦੇ, ਠੰਡੀ ਸੀ ਲੈ।
ਹੂੰ, ਸਹੀ ਗੱਲ ਆ ਬਈ। ਲੈ ਉਧਰੋਂ ਵੀ ਦਿਖਾ ਦਿੰਦੇ ਆ ਬਈ, ਕੈਮਰਾ ਦੋਨੇ ਪਾਸੇ ਮਾਰਤਾ।
ਲੇਵਾ ਲੂਵਾ ਇਧਰੋਂ ਵੀ ਡਾਕਟਰ ਦਿਖਾ ਦੇ, ਨਾੜਾਂ ਨੂੜਾਂ ਉੱਪਰ
ਲੈ ਕਿਆ ਬਾਤ ਆ, ਨਾੜਾਂ ਬਹੁਤ।
ਲੈ। ਥਾਣ ਥੂਣ ਬਹੁਤ ਚੰਗਾ, ਮੁੱਠੀ ਵਾਲੀ ਚਵਾਈ ਇਹਨੂੰ, ਸੋਹਣੀ ਸੁਨੱਖੀ ਆ।
ਹੂੰ, ਠੀਕ ਆ ਬਾਈ।
ਹਾਂ ਜਿੰਨਾ ਦੁੱਧ ਉਹ ਫੈਟ ਵਾਲਾ ਦਊ,
ਹੂੰ, ਫੈਂਟ ਵਾਲਾ ਦੇਊ, ਫੈਂਟ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਫੇਸ ਯਾਰ ਬੜਾ ਪਿਆਰਾ ਹਨਾ ਕਰਮ ਵਾਲੀ ਦਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਚੰਗਾ, ਤੋਰਾ ਤਾਰਾ ਵੀ ਚੰਗਾ ਗਾ।
ਪੂਰੀ ਚੰਗੀ ਵੈੜ ਆ ਬਈ, ਤੋਰੇ ਤਾਰੇ ਦੀ ਬਹੁਤ ਚੰਗੀ, ਪੈਰਾਂ ਪੂਰਾਂ ਦੀ।
ਕੀ ਮੁੱਲ ਆ ਬਾਈ ਇਹਦਾ?
ਇਹਦਾ ਵੀ ਲੈਣ ਦੇਣ ਪਚਵੰਜਾ ਹਜ਼ਾਰ ਰੁਪਏ ਅੱਜ ਬਈ, ਸੋੜ ਸੱਪ ਵਾਲਾ ਕੰਮ ਹੀ ਹੈ ਯਾਰ, ਮੁੱਲ ਤਾਂ ਇਹਦਾ ਪੈਂਹਠ ਗੱਲ ਤਾਂ ਵੀ ਵਿਕਦੀ ਹੈ ਬੈੜ ਤਾਂ ਆਪਾਂ ਨੂੰ ਵੀ ਪਤਾ, ਬਾ ਆਪਾਂ ਲੈਣ ਦੇਣ ਜੇ ਮੰਗੇ ਆ।
ਮਾਨਤਾਨ ਹੋ ਜੂ। ਹੂੰ, ਪਚਵੰਜਾ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜੂ। ਮੁੱਲ ਜਮਾ ਜਾਇਜ਼ ਨੇ ਹਨਾ ਬਾਈ।
ਹਾਂ ਜਮਾ ਜਾਇਜ਼ ਆ ਵੀ, ਮੁਫਤ ਵਾਲਾ ਭਾਈ ਹੈ ਯਾਰ, ਐਦੂ ਘੱਟ ਕੌਣ ਨੱਲੇ ਵੀ ਵਾਲਾ ਬੜਾ।
ਠੀਕ ਆ ਬਾਈ। ਹੂੰ, ਸਹੀ ਸਹੀ ਗੱਲ ਆ। ਲੈ ਧਾਰਾਂ ਬਾਈ ਕਹਿੰਦਾ।
ਧਾਰਾ ਮਾਰ ਕੇ ਦਿਖਾ ਦਿੰਦੇ ਆ, ਨਿਆਣਾ ਪਾ ਨਾ ਪਾ ਲੈ, ਨਿਆਣਾ ਵੀ ਪਾ ਦਿੰਦੇ ਆਪਾਂ, ਜਿਹਦੇ ਮਰਜੀ ਪਾ ਨਾ ਪਾ, ਇੱਕ ਗੱਲ ਹੀ ਇਹਨਾਂ ਨੂੰ ਕਹਿੰਦੇ ਕੁਛ ਨਹੀਂ।
ਹੂੰ, ਠੀਕ ਆ, ਓਕੇ ਬਾਈ।
ਲੈ
ਕਹਿੰਦੀਆਂ ਕੁਛ ਨਹੀਂ, ਨਿਆਣਾ ਜਿਹੜਾ ਪਾ ਕੇ ਦਿਖਾ ਦਿੰਦੇ ਲੈ, ਤਾਂ ਵੀ ਕੋਈ ਚੱਕਰ ਨਹੀਂ, ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ ਹਨਾ।
ਲੈ ਨਾ ਪਾ ਬਈ।
ਹੂੰ,
ਲੈ
ਬੜਾ ਥਾਣੀ ਰੱਖਦਾ, ਚਵਾਈ ਵਾਕਈ ਚੰਗੀ ਹੋਣੀ। ਲੈ ਚੂਣ ਬੜਾ ਚੰਗਾ ਹਨਾ। ਲੈ ਚਵਾਈ ਦੇਖੋ ਬਈ, ਕਿਆ ਬਾਤ ਆ, ਬੜਾ ਚੰਗਾ ਚੂਣ ਆ ਹਨਾ।
ਚਵਾਈ ਦਾ ਯਾਰ ਬਾਹਲੀ ਚੰਗੀ ਆ ਬਈ, ਲੈ ਬਾਹਲਾ ਚੰਗਾ ਬਈ।
ਹੂੰ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਗਰਮ ਵਾਲੀ ਕੁਛ ਨਹੀਂ, ਠੰਡੀ ਸੀ ਲੈ।
ਲੈ ਥਾਣ ਥੂਣ ਨਹੀਂ।
ਕਿਆ ਬਾਤ ਆ, ਚੂਣ ਦੇ ਚੂਣ ਬੜਾ ਚੰਗਾ ਯਾਰ ਹਨਾ।
ਲੈ ਥੱਲੇ ਦੇਖ ਬਈ, ਦੁੱਧ ਵੀ ਜਮਾ ਚਿੱਟਾ ਯਾਰ, ਐ ਨੀ ਗੱਲ।
ਚਿੱਟਾ ਦੁੱਧ ਦਾ, ਫੈਂਟ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਦੀ।
ਥਾਣ ਦੇਖ ਵੀ ਜਿਹੜੇ ਨੂੰ ਮਰਜ਼ੀ ਹੱਥ ਪਾ ਲੈ,
ਹੂੰ, ਕਿਆ ਬਾਤ ਆ। ਲੈ ਮੌਜ ਨਾਲ ਗਾਲਾਂ ਕਰੀ ਜਾਂਦੀ ਆ ਕੋਈ, ਮੈਂ ਕਹਿੰਦਾ ਕਿਆ ਬਾਤ।
ਲੈ ਕੋਈ ਬਾਤ ਨਹੀਂ। ਲੈ ਬਈ ਦੁੱਧ ਦਿਖਾ ਦੇ, ਚਾਰੇ ਥਣਾਂ ਦਾ ਇੱਕੋ ਜਿਹਾ ਹੋਊਗਾ।
ਲੈ ਜਮਾ ਚਿੱਟਾ ਦੁੱਧ ਆ, ਲੈ ਕਿਆ ਬਾਤ ਆ।
ਲੈ ਲੈ
ਹੂੰ, ਲੈ ਜਮਾ ਐ ਧਾਰ ਦਾ ਫਰਕ ਵੀ ਨਹੀਂ ਹੈ ਨਾ।
ਜਿਹੜੇ ਦਾ ਮਰਜ਼ੀ ਦੇਖ ਲੈ, ਲੈ ਜਮਾ ਮੰਗਾ ਕੀ ਹੈ ਯਾਰ।
ਹੂੰ, ਲੈ ਇੱਕੋ ਜੀ।
ਲੈ ਚਵਾਈ ਸਾਰੇ ਥਣਾਂ ਚ ਇੱਕੋ ਜਿਹੀ, ਲੈ ਜਿਵੇਂ ਮਰਜ਼ੀ
ਹੂੰ, ਲੈ ਕਿਆ ਬਾਤ ਆ ਬਈ।
ਲੈ
ਮੁੱਲ ਜਮਾ ਜਾਇਜ਼ ਆ, ਠੰਡੀ ਸੀਲ ਆ, ਚਵਾਈ ਚੁਈ ਓਕੇ ਆ, ਸੂਈ ਸਵਾਈ ਆ ਬਈ।
ਜਮਾ ਜਾਇਜ਼ ਆ ਬਈ, ਲੈਣ ਦੇਣ ਵਾਲਾ ਹੀ ਆ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।